ਗਿਆਰਾਂ
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕਰਨੀ ਕਰ ਰਿਹਾ ਤਾਂ ਬਦਾਮ ਛਿੱਲ ਰਿਹਾ ਤਾਂ ਆ ਬੈਠਾ ਆਪਣਾ ਕਰਨੀ ਆਪਣਾ। ਇਹਨੇ ਕੱਲੂ ਨੇ ਕੱਲ ਖੜਾ ਖੜਾ ਕੇ ਉਸਤਾਦ ਨੇ ਕੋਠੇ ਪਰ ਨੀਲਾ ਕਰਤਾ ਵਿਚਾਰਾ ਮੀਂਹ ਵਿੱਚ। ਇਹ ਕਰਨੀ ਕਿੰਨੇ ਬਦਾਮ ਬਾਈ ਇਹ?
ਬਿਨਾਂ ਗਿਣੇ ਆ।
ਦੋ ਸੌ ਆਊਗਾ
ਨਾ ਨਾ, ਅੱਧਾ ਕਿੱਲੋ ਗਿਰੀ ਹੈ, ਅੱਧਾ ਪੌਣਾ ਕਿੱਲੋ।
ਬਾਈ, ਅੱਧਾ ਪੌਣਾ ਕਿਲੋ ਗਿਰੀ ਇਹ। ਕਿੰਨੇ ਦੋ ਸੌ ਆਊਗਾ ਫਿਰ ਤਾਂ ਨਾ?
ਨਾ ਨਾ,
ਹੈਂ,
ਵੱਧ ਹੋਊਗੀ, ਪੰਜ ਸੌ ਗਿਰੀ ਆ।
ਚਾਰ ਪੰਜ ਸੌ ਗਿਰੀ ਹੁੰਦੀ ਹੈ, ਪੰਜ ਸੌ।
ਆਹੋ, ਸੌ ਚ ਸੌ ਗਿਰੀ ਚੜ੍ਹਦੀ ਆ ਨਾ ਸੌ ਗ੍ਰਾਮ 'ਚ।
ਹੈਲੋ।
ਦੋ ਵੱਜੇ ਦੇ ਕੱਟਦੇ ਕੱਟਦੇ।
ਤੇ ਬਾਈ ਇਹ ਬਦਾਮ ਫੇਰ ਬਾਈ ਤਾਂ ਹੀ ਕਬੂਤਰ ਉੱਡਦੇ ਆ ਬਦਾਮ ਖਾ ਖਾ ਕੇ।
ਉਹੀ ਕੱਲ੍ਹ ਨੂੰ ਮੌਸਮ ਨਰਮ ਹੈ, ਕੱਲ੍ਹ ਨੂੰ ਪੰਜ ਸੱਤ ਵਜੇ ਲਾ
ਬਦਾਮਾਂ ਦਾ ਇੱਕ ਗੱਲ ਬਾਈ ਦੇਖੋ, ਸਾਈਜ਼ ਬਾਈ ਇੱਕ ਜਿਹੀ ਸਾਰਿਆਂ ਦਾ।
ਹਾਂ,
ਹਾਂ
ਦੋ ਗਿਰੀਆਂ ਕਿ ਮੈਂ ਖਾ ਲਵਾਂ, ਪੈਂਟਰ ਹੈਗਾ, ਮੈਂ ਰੰਗ ਬਹੁਤ ਛੇਤੀ ਕਰਦਾ।
ਬਸ ਟਾਈਮ ਨੌ ਵੱਜ ਕੇ ਛੇ ਹੋ ਗਏ।
ਨਹੀਂ ਬਾਈ, ਸਾਰੇ ਬਦਾਮਾਂ ਦਾ ਸਾਈਜ਼ ਇੱਕ ਜਿਹਾ ਹੀ ਹੈ ਗਿਰੀਆਂ ਦਾ।
ਹਾਂ, ਟਾਈਮ ਜ਼ਿਆਦਾ ਹੋ ਗਿਆ, ਸੱਤ ਕੁ ਵਜੇ ਜਾਊਗਾ।
ਬਾਕੀ ਕਰਨੀ ਨੂੰ ਪੁੱਛਦੇ ਆਪਾਂ। ਕਰਨੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਰਨੀ ਕਿੰਨਾ ਟਾਈਮ ਲੱਗਦਾ ਫਿਰ ਗਿਰੀਆਂ ਛਿੱਲਣੇ ਨੂੰ?
ਇੱਧਰ ਹੀ ਦੇ ਦੇਗਾ।
ਇੱਕ ਡੇਢ ਵਜੇ ਜਿਹਦਾ
ਗਿਰੀਆਂ ਗਿਰੀਆਂ ਛਿੱਲਦੇ ਨੂੰ ਇਹ
ਹੂੰ।
ਛਿਲਦੇ ਔਰ ਕੱਟਦੇ ਹੋ।
ਕੱਟਦੇ ਛਿੱਲਦੇ ਨੂੰ। ਕਿੰਨੇ ਕਬੂਤਰਾਂ ਦੀਆਂ ਇਹ?
ਕੁਛ ਨਹੀਂ ਕਹਿ ਸਕਦੇ।
ਹਾਂ,
ਹਾਂ ਹਾਂ, ਪੰਜ ਦੇ ਦੇ।
ਵੀਹ ਕਬੂਤਰਾਂ ਦੇ ਉੱਪਰ ਦੀ ਹੈ।
ਜਿੰਨੇ ਕਬੂਤਰਾਂ ਪੈ ਗਈਆਂ ਪੈ ਗਈਆਂ। ਹੈਂ, ਫਿਰ ਕੱਲ੍ਹ ਕਿੰਨੇ ਵਜੇ ਬੈਠੇ ਕਬੂਤਰ ਫਿਰ?
ਹੂੰ। ਪੰਦਰਾਂ ਕਬੂਤਰ ਦਸ ਤਿੰਨ ਵਜੇ ਤੋਂ ਬਾਅਦ ਲੱਗੇ ਬੈਠਣ।
ਪੰਦਰਾਂ।
ਹਾਂ ਜੀ।
ਬੱਲੇ ਤੇਰੇ। ਤੇ ਕਰਨੀ ਬਾਈ ਪਤਾ ਨਹੀਂ ਝੂਠ ਬੋਲਦਾ, ਪਤਾ ਨਹੀਂ ਸੱਚ ਬੋਲਦਾ।
ਨਾ।
ਤੇ ਆਹ ਕਬੂਤਰ ਆ ਜਿਹੜੇ ਕਬੂਤਰ ਕੱਲ੍ਹ ਦੇ ਲਿਆਂਤੇ, ਕਿੱਥੇ ਆ ਉਹ?
ਉੱਡਦੇ ਆ ਤਾਂ ਇੱਕ ਉੱਡਦਾ, ਇੱਕ ਬੈਠੇ ਆ।
ਆ ਬਾਈ ਆਪਣਾ ਉਸਤਾਦ ਕੱਲੂ ਮਾਲਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਆ ਬਾਈ?
ਹਾਂਜੀ ਹਾਂਜੀ।
ਆ ਤੇ ਬੱਬੀ ਬਾਈ ਖੜਾ ਆਪਣਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਵਾਹ, ਮੇਰੇ ਬਾਈ ਨੇ ਸਤਿ ਸ਼੍ਰੀ ਅਕਾਲ ਬੁਲਾਈ ਜ਼ਿੰਦਗੀ ਦੀ ਪਹਿਲੀ ਵਾਰੀ। ਬਾਈ ਫਿਰ ਕੱਲ੍ਹ ਕਿੰਨੇ ਕਬੂਤਰ ਆਪਣੇ ਬਾਹਰ ਰਹਿ ਗਏ?
ਕੱਲ ਤਿੰਨ ਰਹਿ ਗਏ ਤੇ ਜੀ।
ਅੱਛਾ,
ਤਿੰਨ ਚੋਂ ਇੱਕ ਆ ਗਿਆ ਤੇ ਇੱਕ ਉੱਡਦਾ, ਇੱਕ ਲਾਗਲੇ ਪਿੰਡ ਖੜਾ ਖੈਰਾਬਾਦ, ਉਹ ਲਾ ਕੇ ਲਿਆਉਣਾ ਹੁਣ।
ਹਾਂ, ਅੱਛਾ, ਫਿਰ ਚੱ- ਚੱਕੀ ਛੱਡਦੀਆਂ ਫਿਰ।
ਹਾਂ, ਕਿਹਾ ਬੰਦੇ ਨੂੰ, ਮੁੰਡਾ ਹੈਗਾ ਉੱਥੇ, ਕਹਿੰਦਾ ਮੈਂ ਨਿਗਾਹ ਰੱਖੂੰਗਾ।
ਆ ਜਿਹੜੀ ਗਿਰੀ ਆ ਬਾਈ, ਇਹ ਕਿਹੜੀ ਉਹਦੀ ਆ? ਇਹ ਕੰਪਨੀ ਕਿਆ ਕਹਿੰਦੇ ਆ?
ਬਦਾਮ ਵਾਲੀ। Blue diamond.
ਅੱਛਾ ਬਾਈ, ਇੱਕ ਗੱਲ ਤਾਂ ਹੈਗਾ ਬਾਈ ਹਨਾ, ਗਿਰੀ ਦਾ ਸਾਈਜ਼ ਸੂਜ਼ ਸਾਰਾ ਕੁਛ ਇੱਕ ਜਿਹਾ ਹੀ ਹੈ ਨਾ ਬਾਈ।
ਹਾਂ ਹਾਂ।
ਗਿਰੀਆ ਹੁਣ ਮੇਰੇ ਫੋਨ 'ਚ ਬਾਈ ਮੱਧਮ ਜਿਹਾ ਨਜ਼ਰ ਆਉਂਦਾ। ਗਿਰੀਆ ਸਾਈਜ਼ ਸੂਜ ਬਾਈ ਸਾਰਾ ਇੱਕ ਜਿਹਾ ਇਹਦਾ। ਜਿਹੜੀ ਆਪਾਂ ਦੂਈ ਲੈ ਕੇ ਆਉਂਦੇ ਦੁਕਾਨ ਤੇ, ਇਹ ਕਿਆ ਰੇਟ ਮਿਲੀ ਬਾਈ?
ਇਹ ਆਪਾਂ ਨੂੰ ਛੇ ਸੌ ਰੁਪਏ।
ਛੇ ਸੌ ਰੁਪਏ ਮਿਲਦੀ। ਜਿਹੜੀ ਆਪਾਂ ਅੱਠ ਸੌ ਨੂੰ ਲੈ ਕੇ ਆਉਂਦੇ ਆ, ਉਹ ਦੇਖ ਲੈ ਬਾਈ ਕਿਹੋ ਜਿਹੀ ਹੁੰਦੀ ਆ, ਕੋਈ ਛੋਟੀ ਕੋਈ ਬੜੀ। ਤੇ ਉੱਥੇ ਆਪਣਾ ਬਾਅਦ ਘਾਟ ਹੁੰਦੀ ਸ਼ੁਰੂ, ਵੱਧ ਕਿਹਨੂੰ ਦੇ ਹੋਗੇ, ਘੱਟ ਕਿਹਨੂੰ ਦੇ ਹੋਗੇ। ਕਰਨੀ ਕਹਿੰਦਾ ਵੀ ਇਹ ਹੈਗੀ ਅੱਧਾ ਕਿਲੋ ਤੇ ਪੌਣਾ ਕਿਲੋ ਵਿੱਚ ਵਿੱਚ ਵੀਹ ਬਾਈ ਕਬੂਤਰਾਂ ਦੀ। ਕਰਨੀ ਇਹਦਾ ਮਤਲਬ ਫਿਰ ਤੁਸੀਂ ਨਾ ਥੈਲੇ ਵਿੱਚ ਕਬੂਤਰ ਨੂੰ ਕੱਢ ਕੇ ਰੱਖਦੇ ਹੋਣੇ ਆ, ਹਨਾ? ਹੂੰ, ਚਲੋ ਕਬੂਤਰ ਦਿਖਾਉਂਦਾ ਤੁਹਾਨੂੰ ਮੈਂ।
ਪੈਸਾ ਪੂਸਾ ਆ ਜਾਂਦਾ ਕੁਛ ਕਿ ਨਹੀਂ?
ਪੈਸੇ ਕਿਆ ਕਰਨੇ, ਅਸੀਂ ਦਿਹਾੜੀ ਕਮਾ ਲੈਂਦੇ ਆ
ਨਾ।
ਉਹ।
ਆ ਮੂਹਰੇ ਵਾਲਾ ਜਿਹੜਾ ਰਾਤ ਰਿਹਾ ਤਾਂ ਬਾਹਰ।
ਨਾ ਮੇਰੀ ਨਾ ਮੇਰੀ ਬਣਾਉਣੀ ਸੀ।
ਅੱਛਾ,
ਮੈਂ ਨਾ ਮੇਰੇ ਪੇਂਟ ਲਾ ਕਰਦਾ ਕਿ ਥੋੜਾ ਚਟਾ ਕੇ ਜਾ।
ਤਿੰਨ ਦਿਨ ਉੱਥੇ ਹੀ ਬਣਾਈ ਆ। ਆ ਬਾਈ ਕਬੂਤਰ ਇਹ ਇਹ ਬਾਜੀ ਵੀ ਛੱਡਿਆ ਤਾਂ ਹੈਗਾ ਹੋਈ ਤਾਂ
ਉਹ ਉਹ ਰਾਤ ਰਹਿ ਗਿਆ ਇਹ।
ਇਹ ਬਾਜੀ ਵੀ ਜਿੱਤਿਆ।
ਕਿਆ ਹੋਇਆ ਬਾਜੀ?
ਬਾਈ ਜਿੱਤਿਆ ਹੋਇਆ,
ਬਾਜੀ ਜਿੱਤਿਆ ਇਹ ਤੀਹ ਤਰੀਕ ਨੂੰ।
ਦੋ ਵਜੇ ਕਿਆ ਹੋਇਆ?
ਤੇ ਬਾਜੀ ਵੀ ਜਿੱਤਿਆ ਤਾਂ ਬਾਈ ਇਹ ਰਾਤ ਬਾਹਰ ਰਹਿ ਗਈ ਕਬੂਤਰ। ਇਹ ਦੋਵਾਂ ਵਿੱਚੋਂ ਇੱਕ ਵਾਪਸ ਆ ਗਿਆ, ਇੱਕ ਤੇ ਇੱਕ ਉੜਦਾ ਜੇ, ਇੱਕ ਖੈਰਾਬਾਦ ਫਿਰਦਾ ਹਨਾ।
ਇੱਕ ਉੱਠਦਾ ਆ ਗਿਆ।
ਉਹ ਰਾਤ ਫੜਨ ਲੱਗਿਆ ਜਦੋਂ ਉੱਠ ਗਿਆ ਉਹ।
ਆ ਚੀਨੇ ਕਬੂਤਰ ਬੈਠੇ ਬਾਈ। ਇਹ ਜਿਹੜੇ ਇੱਧਰ ਕਬੂਤਰ ਆ ਬਾਈ, ਉਹ ਹੈਗੇ ਆ ਅੜਾਉਣੇ ਵਾਲੇ, ਛੱਡਣੇ ਵਾਲੇ। ਥੱਲੇ ਮੈਟ ਮੂਟ ਦਾ ਪ੍ਰਬੰਧ ਕਰਿਆ ਪੂਰਾ ਵੀ ਬਿੱਠਾ ਬੁੱਠਾ ਗਿਰਨੇ ਤੇ ਇਹ ਜਾਲ ਫਿਕਸ ਫਿਕਸ ਕਰਤਾ ਹੈ ਵਿੱਚ। ਆ ਪਿਆ ਬਾਈ ਦੇ ਸਮਾਨ, ਉਹ ਬੋਤਲਾਂ ਜੇ ਪਈਆਂ ਹਰ ਗੁਰ ਜੇ ਮਲਾਦੀ, ਸਰੋਂ ਤੇਲ ਵੀ ਰੱਖਿਆ ਹੋਇਆ ਹੈਂ।
ਬਿੰਦੂ ਨਾ ਮੇਰੇ ਉਹ ਲਾਲ ਚੁੰਨੀ ਲੈ ਕੇ ਆਈ ਆ।
ਆ ਮਲਾਦੀ ਇਹ ਬੋਤਲਾਂ ਵਿੱਚ ਪਾਣੀ ਪੂਣੀ ਰੱਖਿਆ ਬਾਈ ਨੇ ਇਕੱਠਾ ਕਰਕੇ, ਜਾਦੂ ਮੰਤਰ ਕਰਕੇ।
ਕੋਈ ਉਹ ਜੈ ਮਾਤਾ ਉਹ ਲੈ ਚੁੰਨੀ ਮੁੱਕਰਾਂ ਨੂੰ ਕਰਦਾ ਤਾਂ ਹੀ ਉਹਨੇ ਲਾਲ ਛਤਰੀ ਲਾਈ ਵੀ ਨੇ ਹੈ ਨਾ। ਹੈ ਬਿੰਦੂ ਨਾ ਮਾਂ ਜੀ ਨੇ ਲਾਲ ਛਤਰੀ ਲਾਈ ਵੀ ਆ, ਲਾਲੇ ਚੁੰਨੀ ਲਾਈ ਵੀ ਆ ਉਹਨੇ ਟੱਕੀ ਨੂੰ।
ਹਾਂਜੀ ਹਾਂਜੀ,
ਇਹ ਕੀ ਚੱਕਰ ਹੈ
ਵੀ ਸ਼ ਜੇ ਛਤਰੀ 'ਤੇ ਨਾ ਬੈਠੇ ਤਾਂ ਵੀ ਖਿੜਕੀ ਕੋ ਆ ਕੇ ਬਹਿ ਜਾਵੇ।
ਵੀ ਖਿੜਕੀ ਹੋਵੇ ਜਾਂ ਪਛਾਣ ਰੱਖ।
ਹਾਂ, ਪਛਾਣ
ਹਾਂ ਵਾਹ ਇਹੀ ਕਰ
ਸਾਰੀ
ਛਤਰੀਆਂ ਦੀ।
ਨਾਮਾ
ਤੇ ਬਾਕੀ ਅੰਦਰ ਕਬੂਤਰ ਆ ਬਾਈ। ਅਨਾਰਾ ਕਿਉਂ ਹੋਗਾ?
ਬਾਰਾਂ
ਇੱਕ ਕਬੂਤਰਾਂ ਨੇ ਸਾਰਿਆਂ ਦੀ ਇੱਕ ਪਹਿਚਾਣ ਕਰਤੀ
ਲਾਲ ਘੰਟ ਸਾਡੇ ਨਰਾਂ ਦੇ ਲਾਲ ਘੰਟ ਆ, ਕਬੂਤਰਾਂ ਦੇ ਹਰੇ ਘੰਟ।
ਇਹਨਾਂ ਦੇ, ਲਾਲ ਲਾਲ ਘੰਟ ਸਾਰਿਆਂ ਦੇ ਬਾਈ, A to Z।
ਹਾਂ ਆਇਆ ਤਾਂ
ਬਾਕੀ ਜਿਹੜਾ ਰੰਗ ਲਾਉਣਾ ਉਹ ਤਾਂ ਲਾਉਣੀ ਲਾਉਣਾ ਆਲੇ ਦੁਆਲੇ ਹਨਾ।
ਨਹੀਂ, ਉਹਦਾ ਨਾ ਛਾਪਿਆ ਵਾ ਨਾ ਬਣਾ ਕੇ ਨਾ ਆਹ।
ਹੈ ਹਾਂ ਛਾਪਾ ਦਾ।
ਇਹ ਛਾਪੇ ਆ।
ਹਾਂ ਨਾ
ਲਾਲ ਚੀਨੇ ਜ਼ਿਆਦਾ ਬਾਈ।
ਛਾਪਾ ਦੁਬਾਰੀ ਬਣਾਉਗੇ ਤੂੰ ਐ ਪੇਂਟ ਬਣਾ ਕੇ ਬਾਹਰਲੀ ਸਾਈਡ।
ਚਲੋ ਕਰ ਦੋ ਬੰਦ ਜੀ।
ਮੈਂ ਹੁਣ ਚੀਜ਼ ਕਰਾਉਂਗਾ। ਆਹ ਨਹੀਂ ਕਰਾਈ ਮੈਂ ਲੋਟ ਆਪਣੀ ਯਾਰ ਟੱਕੀ ਆਹ ਉਰੇ
ਚਲ
ਇਹ ਦੂਆ ਕਾਫਲਾ ਦਾ ਵੀਰ ਜੀ ਫਿਕਸ ਤਾਂ।
ਹੈ ਇੱਥੇ ਥੋੜੀ ਇਹਨੂੰ ਕਿਉਂ ਲਵਾ ਦੇ ਚਾਦਰ ਬੱਤੀ ਲਵਾ ਕੇ ਨਾ ਅੰਦਰ ਜਦ ਲੱਕੜੀ ਦੀ ਆ ਰੱਖੀ
ਆ ਬਾਈ ਹੈਗੇ ਆ ਹਰੇ ਘੰਡ, ਕਾਲੇ ਘੰਡ। ਆ ਬੈਠੀ ਬਾਈ ਗੁੜ ਰੰਗੀ।
ਇਹ ਵੀ ਕੱਲ ਛੇ ਵਜੇ ਬੈਠੀ।
ਅੱਛਾ ਜੀ, ਇਹਦੇ ਕਿਹੜਾ ਰੰਗ ਲੱਗਿਆ ਤਾ?
ਇਹ ਟਿੱਕਾ ਜਿਹਾ ਮਾਰਿਆ ਵਾ।
ਉੱਧਰ ਲਾ ਕੇ ਗੱਲੂ ਜੋ ਦਿਨ ਪਰ ਇੱਕ ਪਾਇਆ ਹੋਣਾ ਬਾਈ,
ਅੱਛਾ, ਇਹ ਛੇ ਵਜੇ ਬੈਠੀ ਬਾਈ ਕਬੂਤਰ।
ਇੱਕ ਨੀਲਾ ਛੱਡਿਆ ਵਾ।
ਆਹ ਗੋਸਲਾ ਜਿੱਤੀ ਆਪਣੀ, ਰਾਤ ਬਾਹਰ ਰਹਿ ਗਈ ਤੀ।
ਕਿਹੜੀ ਆ?
ਹੂੰ
ਆ ਗੋਸਲਾ ਬਾਈ ਦਿੱਤੀ ਹੈ।
ਉੱਪਰ ਰਹਿ ਗਈ ਤੀ ਰਾਤ ਪਹਿਲੇ ਦਿਨ।
ਬਰਾਬਰ ਕਿਹੜੇ ਛੱਡੇ ਤੇ?
ਬਰਾਬਰ ਉੱਪਰ ਬੈਠਣ ਨਾਲ
ਅੱਛਾ, ਨੀਲੇ ਕਿਤੇ ਦੂਏ ਤੇ?
ਇਹ ਆਪਾਂ ਦੂਏ ਦਿਨ ਲੈ ਆਏ ਉਹਨੇ ਫੜ ਕੇ।
ਨੀਲੀ ਟਾਈਮ ਹਨੇਰੀ ਚ ਲੰਘ ਗਈ।
ਅੱਛਾ।
ਹਾਂ, ਇਹ ਦੂਏ ਦਿਨ ਸ਼ਾਮ ਨੂੰ
ਤਾਂ।
ਬਰਾਬਰ ਜਿੱਤਿਆ।
ਅੱਛਾ।
ਇਹ ਵੀ ਰਾਤ ਨੂੰ ਫੜਿਆ ਸੀ ਨੇ।
ਹਾਂ ਬਾਈ, ਬ੍ਰਹਮਪੁਰ ਵਾਲੇ ਦੇ ਦਰਸ਼ਨ ਕਰ ਲਓ। ਮੌਕਾ ਵਧੀਆ ਦਾ ਬਾਈ ਉਦਾਂ।
ਰਾਤ ਨੂੰ ਗਿਆ। ਵਧੀਆ ਉੱਡਦਾ ਰਹੇ, ਸਾਰੇ ਕਬੂਤਰ ਜਾਂਦੇ ਰਹੇ, ਫਿਰ ਇਹੀ ਕਬੂਤਰ ਨਹੀਂ ਤਾਂ ਜਾਂਦਾ ਪਿੰਡ 'ਚ, ਸਾਰੇ ਚੱਲ ਕੇ ਉੱਡਦੇ ਰਹੇ।
ਅੱਛਾ। ਹੂੰ, ਉੱਥੇ ਜ਼ਿਆਦਾਤਰ ਬਹਿ ਕੇ ਹਰੇ ਆ ਨਾ।
ਬਹਿ ਕੇ ਵੀਰੇ ਨੱਠੇ ਵੱਧ।
ਹੂੰ।
ਨਹੀਂ, ਆਪਣਾ ਇਹ ਗਿਆ ਨਹੀਂ ਹੈਗਾ ਜਮਾਂ ਵੀ।
ਬਾਈ, ਕਬੂਤਰ ਉਡਾਉਣ 'ਚ ਥੋੜ੍ਹੀ ਕੁ ਮਿਹਨਤ,
ਮਿਹਨਤ ਦਾ ਮਿਹਨਤ ਨੂੰ ਫਲ ਮਿਲਦਾ ਹੁੰਦਾ।
ਮਿਹਨਤ ਨਾਲ ਫਲ ਮਿਲਦਾ। ਤੇ ਕਬੂਤਰਾਂ ਦੀ ਆਹ ਚੀਜ਼
ਦਾਣਾ।
ਦਾਣਾ ਪਾਣੀ ਖੁਰਾਕ ਕਬੂਤਰਾਂ ਨੂੰ, ਠੀਕ ਨੀ? ਅੱਧਾ ਕਿਲੋ ਬਦਾਮ ਹਰ ਨਿੱਤ ਦੇ ਭਿਉਣੇ ਪੈਂਦੇ ਆ।
ਬਾਕੀ ਕਰਮ ਦੇ ਨਾਲ ਆ।
ਹੂੰ, ਕਰਮ ਦਾ ਫਿਰ ਨਾਲ ਬਣ ਜਾਂਦੇ ਬਾਈ, ਜਾਂ ਫਿਰ ਮਿਹਨਤ ਕਰੋਗੇ?
ਇਹ ਮਿਹਨਤ ਤਾਂ ਤੂੰ ਵੀ ਕਰੀ ਆ ਕਰਦਾ,
ਹਾਂ ਸਨੀ,
ਮਿਹਨਤ ਮੈਂ
ਮਿਹਨਤ ਥੋੜੀ ਪਈ ਧੋਖਾ ਦੇ ਦਿੰਦੀ, ਕਿਆ ਕਰੀਏ।
ਮਿਹਨਤ ਬਾਈ ਮੈਂ ਕਰਦਾ ਏ ਆਪਣੇ ਘਰ ਵਾਸਤੇ, ਕਬੂਤਰਾਂ ਵਾਸਤੇ ਨਹੀਂ ਕਰਦਾ ਮੈਂ।
ਫੇਰ ਉਹੀ ਚੀਜ਼ ਆ ਜੇ ਹੁਣ ਬਸ ਫਿਰ ਆਹੀ ਤਾਂ ਚੀਜ਼ ਆ।
ਰਾਤ ਸਾਲੇ
ਕਬੂਤਰਾਂ ਚਸਕਾ ਤਾਂ ਹੋਊਗਾ ਬਾਈ ਆਪਾਂ ਨੂੰ ਜੇ ਇੱਕ ਕਬੀਲਦਾਰੀ।
ਹੁਣ ਅਸੀਂ ਆ ਘਰ ਦਾ ਕੰਮ ਵੀ ਕਰਦੇ, ਕਬੂਤਰ ਵੀ ਉਡਾਉਂਦੇ ਆ, ਆਪਣਾ ਸ਼ੌਂਕ ਪੂਰਾ ਕਰ ਲੈਂਦੇ ਆ।
ਹਾਂ ਹਾਂ।
ਇਹੀ ਗੱਲ ਆ, ਜੇ ਹੁਣ ਅਸੀਂ ਜੇ ਕਬੂਤਰਾਂ ਕੰਨੀ ਹੋ ਜਾਂਦੇ ਆ ਤਾਂ ਇਕੱਲਾ ਬੰਦਾ ਕਿਆ ਕਰੂਗਾ, ਕਿੱਧਰ ਨੂੰ ਜਾਵੇ ਕਿੱਧਰ ਨੂੰ ਨਾ ਜਾਵੇ।
ਹੁਣ ਇਹ ਇਕੱਲਾ ਨਹੀਂ ਹੈਗਾ, ਇਹ ਉਸਤਾਦ ਇਕੱਲਾ ਨਹੀਂ ਹੈਗਾ, ਇਹ ਨਾਲ ਹੈਗਾ
ਕੈਂਸਲ ਹੋ ਗਈ
ਇਹਦੇ ਤਾਂ
ਕਰਨੀ,
ਕੈਂਸਲ ਸਾਲੀ, ਛੱਡਣਾ ਤਾਂ।
ਨਾਲ ਤਾਂ ਹੈਗੇ ਆ, ਹੁਣ ਸਾਡੇ ਨਾਲ ਨਹੀਂ ਨਾ ਹੈਗੇ।
ਕਰਨੀ ਹੈਗਾ ਨਾਲ।
ਹਾਂ ਹਾਂ, ਮੈਨੂੰ ਫੋਨ ਆਇਆ।
ਹਾਂ, ਇਕੱਲੇ ਬੰਦੇ ਦੇ ਇਕੱਲਾ ਬੱਚਾ ਬੰਦਾ ਆਪਣਾ ਹੁਣ ਐ ਵੀ ਆ ਆਪਣੇ ਪਿੰਡ 'ਚ ਬਥੇਰੇ ਬੰਦੇ ਆ ਬਾਈ ਦੇ ਨਾਲ ਵੀ, ਠੀਕ ਨਹੀਂ?
ਹੁਣ ਭੇਜੇ ਤੇ ਕਬੂਤਰ ਮੋੜਦੇ ਨਹੀਂ, ਤੇ ਜੇ ਭੇਜਦੇ ਨੇ ਕਹਿੰਦੇ ਨੇ ਲੰਘ ਗਿਆ, ਚੱਕ ਕੇ ਫਿਰ ਕੱਟ ਕਰ
ਹਾਂ ਹਾਂ,
ਬਾ ਕਬੂਤਰ ਉਡਾਏ ਪਏ ਕੱਲ ਤੇ, ਜੇ ਹੈ ਲਿਖ ਲਿਖਾਇਆ ਵਾ
ਲੈਂਦੇ ਆ।
ਇਹ ਵੀ ਗੱਲ ਸਹੀ ਆ।
ਛੱਡ ਲੂੰਗੇ, ਕੋਈ ਚੱਕਰ ਨਹੀਂ।
ਜਾਨਵਰ ਜਦ ਤੱਕ ਆਪਣੀ ਅੱਖਾਂ ਹੱਥਾਂ ਨਾਲ ਨਾ ਛੱਡੋ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਹੁਣ ਇਹ
ਕਿੰਨੇ ਲਿਖਾਏ ਪਏ, ਇੱਕ ਦੋ? ਉਧਰ ਉੱਧਰ।
ਲਓ ਜੀ,
ਹੁਣ ਤਾਂ ਲੱਗ ਗਿਆ ਚੜਾਉਣ।
ਕੱਲ ਤਾਂ ਭਾਈ ਛੇ ਵਜੇ ਬੈਠਿਆ, ਛੇ ਵੱਜ ਗਏ ਵੀਹ ਮਿੰਟ ਦਾ ਨੀਲਾ ਜਾ
ਗਿਰੀ ਸਾਰੀ ਛਿੱਲਤੀ ਆਪਾਂ ਨੇ ਆ, ਸਾਰੀ ਗਿਰੀ ਛਿੱਲ ਹੋ ਗਈ ਆਪਣੀ।
ਉਹ ਚੱਲਿਆ
ਉਹ ਵੀ ਘਰਾਂ ਹੀ।
ਮੈਂ ਕਹਿੰਦਾ
ਰੱਖ ਦੇ ਕਰਨੀ ਕਿੱਥੇ ਰੱਖ ਕੇ ਆਉਣੀ ਇਹ।
ਬਾਜੀ ਤਾਂ ਸਾਲੀ ਹਨੇਰੀ ਨੇ ਉਡਾਤੀ ਕਬੂਤਰੀ ਦੀ ਭੈਣ ਛੱਡੀ ਕਬੂਤਰ।
ਕਰਨੇ ਲੱਗਿਆ ਕਬੂਤਰਾਂ ਵਾਸਤੇ ਬਦਾਮ ਕੱਟਣਾ ਸ਼ੁਰੂ।
ਨਾ ਨੇਰੀ ਚੱਕ ਲੇਗੀ,
ਹੂੰ, ਢਾਈ ਵਜੇ ਹਨੇਰੀ ਨੇ ਮਾਰੀ ਚੱਕ ਕੇ। ਨਹੀਂ, ਉਹ ਵੀ ਜਿੱਤ ਜਾਣੀ ਸਾਡੀ, ਉਹ ਵੀ ਪੂਰੀ ਕੈੜੀ ਨੇ।
ਇਹ ਹੈਗੀ ਆ ਡੈਮਡ।
ਉਹ ਫਿਰ ਅਗਲੇ ਪਿੰਡ ਚਲੀ ਗਈ ਹੋਣੀ।
ਹਾਂ।